ਕਿਸਾਨਾਂ ਦੇ ਜਥੇ ਦੇ ਵੱਲੋਂ ਮਰਨ ਵਰਤ ਰੱਖਿਆ ਗਿਆ ਹੈ, ਜਿੱਥੇ ਇੱਕ ਕਿਸਾਨ ਨੂੰ ਦੌਰਾ ਪਿਆ ਹੈ। ਕਪੂਰਥਲਾ ਜ਼ਿਲ੍ਹਾ ਦੇ ਰਹਿਣ ਵਾਲੇ ਇੱਕ ਕਿਸਾਨ ਨੂੰ ਮਿਰਗੀ ਦਾ ਦੌਰਾ ਪੈਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਹੰਬੋਵਾਲ ਦੇ ਰਹਿਣ ਵਾਲੇ ਪ੍ਰਿਤਪਾਲ ਸਿੰਘ ਨੂੰ ਮਰਨ ਵਰਤ ਦੌਰਾਨ ਮਿਰਗੀ ਦਾ ਦੌਰਾ ਪਿਆ ਹੈ, ਤਾਂ ਮੌਕੇ ਦੇ ਉੱਤੇ ਉਸ ਨੂੰ ਸਹਾਇਤਾ ਦਿੱਤੀ ਜਾ ਰਹੀ ਹੈ। ਉਸ ਦੇ ਹੱਥ ਪੈਰ ਨੇ ਜਿਹੜੇ ਉਹ ਕਿਸਾਨਾਂ ਵੱਲੋਂ ਝੱਸੇ ਜਾ ਰਹੇ ਨੇ। ਡਾਕਟਰਾਂ ਦੀ ਟੀਮ ਦੇ ਵੱਲੋਂ ਕਿਸਾਨ ਦਾ ਚੈੱਕਅਪ ਆ ਜਿਹੜਾ ਉਹ ਕੀਤਾ ਗਿਆ ਹੈ। ਤਾਂ ਵੱਡੀ ਖਬਰ ਖਨੌਰੀ ਮੋਰਚੇ ਦੇ ਨਾਲ ਜੁੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਕਿਸਾਨ ਨੂੰ ਮਿਰਗੀ ਦਾ ਦੌਰਾ ਪੈਣ ਦੀ ਖਬਰ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ। ਕੱਲ ਇੱਕ ਸੌ ਗਿਆਰਾਂ ਕਿਸਾਨਾਂ ਦੇ ਜਥੇ ਨੇ ਡੱਲੇਵਾਲ ਦੇ ਹੱਕ ਵਿੱਚ ਮਰਨ ਵਰਤ ਦਾ ਐਲਾਨ ਕੀਤਾ ਸੀ। ਹਰਿਆਣਾ ਪੁਲਿਸ ਵੱਲੋਂ ਲਗਾਏ ਗਏ ਬੈਰੀਕੇਡਾਂ ਦੇ ਕੋਲ ਜਾ ਕੇ ਇਹਨਾਂ ਵੱਲੋਂ ਇਹ ਮਰਨ ਵਰਤ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ, ਜਿੱਥੇ ਪੂਰੀ ਰਾਤ ਠੰਡ ਦੇ ਵਿੱਚ ਬਿਤਾਈ ਗਈ ਹੈ ਅਤੇ ਅੱਜ ਵੀ ਠੰਡ ਦੇ ਵਿੱਚ ਹੀ ਕਿਸਾਨ ਪ੍ਰਦਰਸ਼ਨ ਕਰ ਰਹੇ ਸਨ। ਇਸ ਦੌਰਾਨ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਹੰਬੋਵਾਲ ਦੇ ਰਹਿਣ ਵਾਲੇ ਪ੍ਰਿਤਪਾਲ ਸਿੰਘ ਦੀ ਅਚਾਨਕ ਸਿਹਤ ਵਿਗੜ ਜਾਂਦੀ ਹੈ। ਉਸ ਨੂੰ ਮਿਰਗੀ ਦਾ ਦੌਰਾ ਹੈ ਜਿਹੜਾ ਉਹ ਪੈ ਜਾਂਦਾ ਹੈ, ਤਾਂ ਮੌਕੇ ਦੇ ਉੱਤੇ ਉਸ ਨੂੰ ਡਾਕਟਰ ਸਵੈਮਾਨ ਦੀ ਮੈਡੀਕਲ ਟੀਮ ਦੇ ਵੱਲੋਂ ਸਹਾਇਤਾ ਹੈ ਜਿਹੜੀ ਉਹ ਦਿੱਤੀ ਗਈ ਹੈ। ਤਾਂ ਮੈਡੀਕਲ ਟੀਮ ਦੇ ਮੈਂਬਰਾਂ ਦਾ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ, ਆਓ ਦੇਖਦੇ ਹਾਂ।
ਅਸੀਂ ਜੀ ਸਾਰਾ ਰੂਟੀਨ ਚੈੱਕਅਪ ਕਰਦੇ ਪਏ ਸੀ, ਬੀਪੀ ਸ਼ੂਗਰ ਚੈੱਕਅਪ ਕਰਦੇ ਪਏ ਸੀ ਇਹਨਾਂ ਦਾ ਔਰ weight checkup ਕਰਦੇ ਪਏ ਸੀ, ਵਾਈਟਲ ਚੈੱਕਅਪ ਹੁੰਦੇ ਪਏ ਸੀ। ਆ ਸਾਡੀ ਟੀਮ ਅੱਗੇ ਸੀਗੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕਦਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ, ਇੱਕਦਮ ਇਹਨਾਂ ਨੂੰ ਜਿਹੜਾ ਮ- ਚੱਕਰ ਆਉਣਾ ਸਟਾਰਟ ਹੋ ਗਿਆ, ਡਿੱਗ ਪਏ, ਗਿਰ ਗਏ, ਜਿਹਨੂੰ ਮਿਰਗੀ ਦਾ ਦੌਰਾ ਕਹਿੰਦੇ ਆ, ਉਹ ਹੋਇਆ। ਫਿਰ ਇਹਨਾਂ ਦੇ ਫੁੱਟ ਰੇਜ਼ ਕੀਤੇ ਗਏ, ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਨ ਨਹੀਂ ਦੇਣੀ। ਇਹਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਨ ਨਹੀਂ ਖਾਣੀ, ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ। ਫਿਰ ਇਹਨਾਂ ਦਾ ਫੁੱਟ ਰੇਜ਼ ਕੀਤਾ ਗਿਆ। ਫੁੱਟ ਰੇਜ਼ ਕਰਨ ਤੋਂ ਬਾਅਦ ਮਸਾਜ ਕੀਤੀ ਗਈ। ਮਸਾਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸਟ ਥੋੜੀ ਜਿਹੀ ਦੱਬੀ ਗਈ ਔਰ ਦੰਦ ਕੜਿੱਕਾ ਜਿਹੜਾ ਉਹਨੂੰ ਖੋਲ੍ਹਣਾ ਬਹੁਤ ਜ਼ਰੂਰੀ ਸੀ, ਉਹ ਖੋਲ੍ਹਿਆ। ਥੋੜੀ ਜਿਹੀ ਝੱਗ ਆਈ ਮੂੰਹ 'ਚ, ਉਹ ਸਾਫ਼ ਕੀਤੀ। ਮੁੜ ਕੇ ਉਹਦੀ ਸਟੇਬਿਲਿਟੀ ਬਣੀ। ਪੰਜ ਦਸ ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ, ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ। ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਨ ਚੱਲਦੀ ਹੋਵੇ ਔਰ ਉਹ ਅਨਸ਼ਨ ਤੇ ਬੈਠ ਜਾਣ, ਉਦੋਂ ਕੰਟਰੋਲ ਦੇ ਵਿੱਚ ਨਹੀਂ ਰਹਿੰਦੀਆਂ ਚੀਜ਼ਾਂ। ਬਹੁਤੇ ਬਜ਼ੁਰਗਾਂ ਦੀ ਜਿਹੜੀ ਮੈਡੀਸਨ ਚੱਲਦੀ ਹੈ ਤੇ ਬੀਪੀ ਦੀ, ਬਹੁਤਿਆਂ ਦੀ ਸ਼ੂਗਰ ਦੀ ਹੈ ਤੇ ਬਹੁਤਿਆਂ ਨੂੰ ਹੋਰ ਵੀ ਕੋਈ ਮੈਡੀਸਨਾਂ ਲੱਗੀਆਂ ਹੋਈਆਂ। ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ, ਉਹਨਾਂ ਦੀ ਦਵਾਈ ਲੱਗੀ ਹੋਈ ਆ, ਉਹ ਦਵਾਈ ਰੂਟੀਨ 'ਚ ਖਾਣੀ ਪਊਗੀ। ਜੇ ਬੰਦ ਕਰਤੀ ਤਾਂ ਉਹ ਖਤਰਨਾਕ ਆ। ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ, ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹ ਬਜ਼ੁਰਗ ਉਹ ਨੇ ਜਿ- ਜਿਨ੍ਹਾਂ ਦੀ ਏਜ ਅੱਸੀ ਪਲੱਸ ਆ ਕਿਸੇ ਦੀ, ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਨ ਲੱਗੀ ਹੋਈ ਆ, ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਹੈ। ਇਹ ਚੀਜ਼ ਬੜੀ ਖਤਰਨਾਕ ਆ।